ਤੋਂ ਵੱਡਮੁੱਲੀ ਜਿੰਨਾ ਦੇ ਦਈਏ ਓਨਾ ਹੀ ਘੱਟ ਲੋਕੋ। ਬਾਹਲਾ ਪੈਸਾ ਵੀ ਸਾਂਭਣਾ ਬਹੁਤ ਮਾੜਾ, ਵਸਦੇ ਘਰਾਂ ਨੂੰ ਦਿੰਦਾ ਪੱਟ ਲੋਕੋ। ਪੁੰਨ ਦਾਨ ਨੂੰ ਹਮੇਸ਼ਾ ਫਲ ਲੱਗਦਾ, ਲੈ ਜਾਣਾ ਕੀ ਜਹਾਨ ਤੋਂ ਖੱਟ ਲੋਕੋ। ਓਏ ਕੁੰਭੜ ਵਾਲੀਆ ਦਾਨੀ ਤਾਂ ਦਾਨ ਕਰਦੇ, ਕੰਜੂਸ ਲੁਕਾਉਂਦੇ ਪੈਸੇ ਦੇ ਮੱਟ ਲੋਕੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਜੀ ਕੀ ਫਤਿਹ।
ਸੰਗਤ ਜੀ, ਅਸੀਂ ਖੜੇ ਹਾਂ ਅੱਜ ਪਿੰਡ ਧਨੇਰ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਸੋ ਬਰਨਾਲਾ ਜ਼ਿਲ੍ਹੇ ਦਾ ਇਹ ਬਿਲਕੁਲ ਲਾਸਟ ਪਿੰਡ ਆ, ਚੱਕ ਦੇ ਪੁਲਿਸ ਦੇ ਬਿਲਕੁਲ ਨੇੜੇ ਆ ਜਾਂਦੇ ਆ। ਸੋ ਜਿਸ ਨਗਰ ਦੇ ਵਿੱਚ ਅਸੀਂ ਖੜੇ ਆ, ਪਿੰਡ ਧਨੇਰ ਦੇ ਵਿੱਚ, ਸੋ ਸਮੁੱਚੀ ਨਗਰ ਪੰਚਾਇਤ, ਸਾਰੇ ਨਗਰ ਨਿਵਾਸੀ ਸਾਡੇ ਨਾਲ ਨੇ। ਸੋ ਹਰ ਇੱਕ ਪਿੰਡ ਦੇ ਵਿੱਚ ਹੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਵੀ ਜਿੱਥੇ ਗੁਰੂ ਘਰ ਨੂੰ ਜਗ੍ਹਾ ਨਾ ਹੋਵੇ, ਕਿਉਂਕਿ ਆਪਾਂ ਹਰ ਇੱਕ ਦੁੱਖ ਸੁੱਖ ਦੇ ਵਿੱਚ ਲਗਭਗ ਸਾਂਝੀ ਗੁਰਦੁਆਰਾ ਸਾਹਿਬ ਹੀ ਹੁੰਨੇ ਆ। ਉਹੀ ਸਮੱਸਿਆ ਇਹ ਨਗਰ ਧਨੇਰ ਨੂੰ ਆ ਰਹੀ ਸੀ, ਜਿਹੜਾ ਗੁਰਦੁਆਰਾ ਸਾਹਿਬ ਸੀ ਕਿ ਪਿੰਡ ਦੇ ਬਿਲਕੁਲ ਵਿਚਕਾਰ ਸੀ। ਜਦੋਂ ਕਿਸੇ ਵੀ ਦੁੱਖ ਸੁੱਖ ਦੇ ਵਿੱਚ ਸਾਰੇ ਜਣੇ ਇਕੱਠੇ ਹੁੰਦੇ ਸੀ, ਰਿਸ਼ਤੇਦਾਰ ਆਉਂਦੇ ਸੀ, ਤਾਂ ਗੱਡੀਆਂ ਖੜਾਉਣ ਵਾਸਤੇ ਨਾ ਜਗ੍ਹਾ ਨਹੀਂ ਸੀ ਹੁੰਦੀ ਤੇ ਨਾ ਹੀ ਲੰਗਰ ਹਾਲ ਦਾ ਕੋਈ ਜ਼ਿਆਦਾ ਪ੍ਰਬੰਧ ਸੀ ਨਾ। ਸੰਗਤ ਜੀ, ਇਹੀ ਗੱਲ ਸੀ ਨਾ। ਸਮੁੱਚੇ ਨਗਰ ਨਿਵਾਸੀਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਫੈਸਲਾ ਲਿਆ ਵੀ ਜੇ ਆਪਾਂ ਦਰਬਾਰ ਸਾਹਿਬ ਵਾਸਤੇ ਕੋਈ ਖੁੱਲ੍ਹੀ ਡੁੱਲ੍ਹੀ ਜਗ੍ਹਾ ਮਤਲਬ ਐਡਜਸਟ ਕਰ ਲਈਏ। ਸੋ ਉਸੇ ਤਰ੍ਹਾਂ ਸਾਰੀ ਸੰਗਤ ਨੇ ਬੈਠ ਕੇ ਫੈਸਲਾ ਕੀਤਾ ਤੇ ਉਸ ਤੋਂ ਬਾਅਦ ਗੱਲ ਕੀ ਆ ਜਾਂਦੀ ਹੈ, ਕਿਉਂਕਿ ਇਹ ਫੰਡ ਦੀ ਗੱਲ ਆ ਜਾਂਦੀ ਹੈ, ਕਿਉਂਕਿ ਇਹ ਇੱਕ ਛੋਟਾ ਕਾਰਜ ਨਹੀਂ ਹੁੰਦਾ, ਬਹੁਤ ਵੱਡਾ ਕਾਰਜ ਹੁੰਦਾ। ਸੋ ਜਿੱਥੇ ਗੁਰੂ ਮਹਾਰਾਜ ਆਪ ਸਹਾਈ ਹੋਣ, ਸੰਗਤ ਦੇ ਵਿੱਚ ਵਾਸਾ ਕਰਦੇ ਨੇ, ਫਿਰ ਇਹ ਕੰਮ ਵੀ ਕੋਈ ਵੱਡੇ ਨਹੀਂ ਹੁੰਦੇ। ਸੋ ਉਸੇ ਤਰ੍ਹਾਂ ਸਾਰੀ ਸਮੁੱਚੀ ਸੰਗਤ ਨੇ ਰਲ ਮਿਲ ਕੇ ਜਿਹੜਾ ਇਹ ਕਾਰਜ ਆਰੰਭਿਆ ਸੀ, ਸੋਚਿਆ ਸੀ ਕਹਿੰਦੇ ਵੀ 5-7 ਸਾਲ ਹੋ ਸਕਦਾ ਸਾਨੂੰ ਲੱਗ ਜਾਣ, ਪਰ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਈ ਨਾ, ਇੱਕ ਸਾਲ ਦੇ ਅੰਦਰ ਹੀ ਜਿਹੜੀ ਇਹ ਪੂਰੀ ਬਿਲਡਿੰਗ ਦੇ ਬਿਲਡਿੰਗ ਜਿਹੜੀ ਖੜੀ ਕਰਤੀ। ਸੋ ਬਾਕੀ ਸਾਰੀ ਜਾਣਕਾਰੀ ਆਪਣੇ ਨਾਲ ਸਰਪੰਚ ਸਾਹਿਬ ਨੇ, ਆਪਾਂ ਇਹਨਾਂ ਤੋਂ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸੇ ਦੱਸਿਓ ਜੀ ਥੋੜਾ ਜਿਹਾ ਵੀ ਕੀ ਗੱਲਬਾਤ ਸੀ ਆਪਣੀ ਅੱਗੇ।
ਸਾਡੇ ਨਗਰ 'ਚ ਜੀ ਚਿਰ ਤੋਂ ਹੀ ਇਹ ਸਾਡੇ ਗੁਰੂ ਘਰ ਦੀ ਤੰਗੀ ਦੀ ਜਗ੍ਹਾ ਸੀਗੀ, ਬਹੁਤ ਮੁਸ਼ਕਲਾਂ ਆਉਂਦੀਆਂ ਸੀ। ਜਦੋਂ ਵੀ ਕੋਈ ਭੋਗ ਹੁੰਦਾ ਸੀ, ਕੋਈ ਸਮਾਗਮ ਹੁੰਦੇ ਸੀ, ਗੱਡੀਆਂ ਖੜੀਆਂ ਕਰਨ ਨੂੰ ਜਗ੍ਹਾ ਨਹੀਂ ਸੀ ਹੁੰਦੀ, ਲੰਗਰ ਪ੍ਰਸ਼ਾਦਾ ਤਿਆਰ ਕਰਨ ਨੂੰ ਨਹੀਂ ਹੁੰਦੀ ਸੀ ਜਗ੍ਹਾ, ਚੌਂਕਾਂ ਦੇ ਵਿੱਚ ਸਾਨੂੰ ਟੈਂਟ ਲਾਉਣੇ ਪੈਂਦੇ ਸੀ, ਰਾਹਗੀਰਾਂ ਦੀਆਂ ਬਹੁਤ ਮੁਸ਼ਕਲਾਂ ਸੀਗੀਆਂ ਅਸੀਂ ਪਹਿਲਾਂ ਪਹਿਲਾਂ ਬਹੁਤ ਐਫਰਟ ਕੀਤਾ ਵੀ ਉੱਥੇ ਕੋਈ ਨੇੜੇ ਤੇੜੇ ਜਗ੍ਹਾ ਮਿਲ ਜੇ, ਜਗ੍ਹਾ ਦਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਫਿਰ ਸੰਗਤ ਨੇ ਫੈਸਲਾ ਲਿਆ ਵੀ ਆਪਾਂ ਕੋਈ ਖੁੱਲੀ ਜਗ੍ਹਾ ਜੇ ਕੋਈ ਬਾਹਰ ਹੋਵੇ, ਤਾਂ ਆਪਸ਼ਨ ਇਸ ਜਗ੍ਹਾ ਦੀ ਆਈ, ਕਿਉਂਕਿ ਇੱਥੇ ਜਗ੍ਹਾ ਲਗਭਗ 1.5 ਕਿੱਲੇ ਦੇ ਕਰੀਬ ਹੈਗੀ ਆ।
ਜੀ। ਜੀ।
ਤੇ ਚਲੋ ਜਿਵੇਂ ਵੀ ਵਿਉਂਤਬੰਦੀ ਬਣੀ ਨਗਰ ਦੀ ਰਾਏ ਨਾਲ ਇਹ ਕਾਰਜ ਆਰੰਭ ਕੀਤੇ। ਸ਼ੁਰੂ ਸ਼ੁਰੂ ਜਿਵੇਂ ਆਪਾਂ ਰਾਇਆਂ ਸਲਾਹ ਕਰਦੇ ਹਾਂ ਵੀ ਕਿਵੇਂ ਹੋ ਜੂ, ਕਿੰਨੇ ਚਿਰ ਚ ਹੋ ਜੂ 4-5 ਸਾਲ ਦਾ ਅਰਸਾ ਅਸੀਂ ਮਿਲਿਆ ਵੀ ਚਲੋ ਆਪਣਾ ਗੁਰੂ ਘਰ ਤਿਆਰ ਹੋ ਜੂ।
ਜੀ।
ਪ੍ਰਮਾਤਮਾ ਦੀ ਇੰਨੀ ਕਿਰਪਾ ਹੋਈ, ਨਗਰ ਦੀ ਇੰਨੀ ਕਿਰਪਾ ਹੋਈ, ਸੰਗਤਾਂ ਦੀ, ਦਾਨੀਆਂ ਦੀ ਇੰਨੀ ਕਿਰਪਾ ਹੋਈ ਵੀ ਅਸੀਂ ਇੱਕ ਸਾਲ ਦੇ ਵਿੱਚ ਹੀ ਇਹ ਲਗਭਗ ਸਾਰਾ ਦਰਬਾਰ ਹਾਲ ਚ ਸ਼ੁਰੂ ਹੋ ਗਿਆ ਤੇ ਜੋ ਵੀ ਸਾਡਾ ਜਿਵੇਂ ਅਸੀਂ ਤਾਂ ਸੋਚਦੇ ਵੀ ਨਹੀਂ ਸੀ ਹੁੰਦੇ ਹਜੇ, ਕਿਉਂਕਿ ਪੈਸਿਆਂ ਦੀ ਤੰਗੀਆਂ ਤੁਰਸੀਆਂ ਹੁੰਦੀਆਂ ਰਹਿੰਦੀਆਂ ਸੀ ਵੀ ਕੋਈ ਕਾਰਜ ਬਾਰੇ ਪਤਾ ਨਹੀਂ ਕਿਵੇਂ ਕਿੱਧਰੋਂ ਸੰਗਤ ਨੂੰ ਪਤਾ ਲੱਗ ਜਾਂਦਾ ਸੀ, ਉਹਨਾਂ ਕੰਮਾਂ ਦੀ ਕਾਰਜ ਦੀ ਸੇਵਾ ਆਪਦੇ ਆਪ ਹੀ ਆਉਂਦੀ ਰਹੀ।
ਜੀ।
ਜਿਵੇਂ ਕਿ ਆਪਾਂ ਇੱਥੇ ਕਹੀਏ ਖੰਡਾ ਸਾਹਿਬ ਦੀ ਸੇਵਾ, ਨਿਸ਼ਾਨ ਸਾਹਿਬ ਦੀ ਸੇਵਾ ਇਹ ਆਪਣੇ ਕਾਲਸਾਂ ਵਾਲੇ ਪਰਿਵਾਰ ਸਵਰਗੀਆ ਗੁਰਨਾਮ ਸਿੰਘ ਦੇ ਪਰਿਵਾਰ ਵੱਲੋਂ ਕੀਤੀ ਗਈ ਆ।
ਜੀ,
ਇਹਨਾਂ ਦਾ ਬੜਾ ਵੱਡਾ ਯੋਗਦਾਨ ਗੁਰੂ ਘਰ ਵਾਸਤੇ ਰਿਹਾ। ਐਵੇਂ ਹੀ ਪੱਖਿਆਂ ਦੀ ਸਮੱਸਿਆ ਆਈ, ਸੰਗਤ ਚੋਂ ਕੋਈ ਆਇਆ ਬੰਦਾ, ਕਹਿੰਦਾ ਯਾਰ ਇੱਥੇ ਆਏ ਪੱਖੇ ਚਾਹੀਦੇ ਆ। ਉਹ ਕਹਿੰਦਾ ਇੱਕ ਪੱਖਾ ਮੈਂ ਦਿੰਨਾ, ਦੂਜਾ ਕਹਿੰਦਾ ਮੈਂ ਦਿੰਨਾ। ਕਰਦੇ ਕਰਦੇ 40-50 ਪੱਖਿਆਂ ਦੀ ਸੇਵਾ ਆ ਗਈ। ਐਵੇਂ ਹੀ ਕਾਰਜ ਚੱਲੀ ਜਾਂਦੇ ਆ। ਦੇਖੋ ਸੰਗਤ ਨੀਤਾਂ ਸਾਫ਼ ਚਾਹੀਦੀਆਂ। ਜਦੋਂ ਅਸੀਂ ਕੰਮ ਕਈ ਵਾਰੀ ਵਿਉਂਤਬੰਦੀਆਂ ਗੁਰੂ ਘਰਾਂ ਦੀਆਂ ਪਹਿਲਾਂ ਵੀ ਉੱਥੇ ਵੀ ਬਣਦੀਆਂ ਸੀ ਗੁਰੂ ਘਰ ਬਣਾਉਣ ਦੀਆਂ, ਸੰਗਤ ਚੋਂ ਆਈ ਆਵਾਜ਼ ਆਉਂਦੀ ਸੀ ਬਈ 40 ਕੁ ਲੱਖ ਰੁਪਈਆ ਆਪਣੇ ਕੋਲੇ ਹੋਵੇ ਫੇਰ ਆਪਣਾ ਕਾਰਜ ਚੱਲ ਸਕੂਗਾ। ਪਰ ਦੇਖਿਓ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਅਸੀਂ ਇਹ ਕਾਰਜ ਚੱਲਿਆ ਸੀ ਸਾਡੇ ਕੋਲੇ ਦਵਾਨੀ ਵੀ ਨਹੀਂ ਸੀ, ਅਸੀਂ ਉਹੀ ਆਰੰਭ ਕਰਿਆ ਸੀ ਕਾਰਜ। ਪੈਸੇ ਦੀ ਕੋਈ ਦਿੱਕਤ ਨਹੀਂ ਆਈ। ਜਿਵੇਂ ਜਿਵੇਂ ਕਾਰਜ ਚੱਲੀ ਗਏ ਪੈਸਾ ਆਈ ਗਿਆ, ਕਾਰਜ ਚੱਲੀ ਗਏ ਪੈਸਾ ਆਈ ਗਿਆ। ਤੇ ਇੰਨੀ ਕਿਰਪਾ ਰਹੀ ਨਗਰ ਦੀ, ਨਿਵਾਸੀਆਂ ਦੀ, ਦਾਨੀ ਸੱਜਣਾ ਦੀ, ਪਤਾ ਨਹੀਂ ਕਿੱਥੋਂ ਪੈਸਾ ਆਉਂਦਾ ਸੀ, ਕਿਵੇਂ ਆਉਂਦਾ ਸੀ। ਅੱਜ ਇਹ ਸਾਡੇ ਦਰਬਾਰ ਸਾਹਿਬ ਤਿਆਰ ਆ, ਹਜੇ ਹੋਰ ਕਾਰਜ ਚੱਲੀ ਜਾਂਦੇ ਆ। ਜਿਵੇਂ ਹੁਣ ਟਾਈਲਾਂ ਦੀ ਸੇਵਾ ਚੱਲੀ ਜਾ ਰਹੀ ਆ ਇੱਥੇ, ਤੇ ਪੱਖਿਆਂ ਦੀ ਵੀ ਸੇਵਾ ਚੱਲੀ ਜਾਂਦੀ ਆ, ਇਨਵਰਟਰਾਂ ਦੀ ਸੇਵਾ, ਹੋਰ ਕਿੰਨੇ ਹੀ ਕਾਰਜ ਸੰਗਤ ਨੇ ਕੀਤੇ ਆ। ਅਸੀਂ ਉਹ ਸੰਗਤ ਦਾ ਜਿੰਨੇ ਪੈਸਾ ਭੇਜਿਆ, ਦਾਨ ਭੇਜਿਆ, ਅਸੀਂ ਉਹ ਬਹੁਤ ਹੀ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀ ਵੱਲੋਂ, ਪੰਚਾਇਤ ਵੱਲੋਂ। ਪੰਚਾਇਤ ਦਾ ਵੀ ਬੜਾ ਸਹਿਯੋਗ ਰਿਹਾ ਸਾਨੂੰ ਇਹ ਕਾਰਜ ਕਰਨ 'ਚ। ਕਈ ਬੰਦੇ ਕਹਿੰਦੇ ਸੀ ਦਿੱਕਤਾਂ ਆਉਣਗੀਆਂ, ਪਰ ਪ੍ਰਮਾਤਮਾ ਨੇ ਜਦੋਂ ਬਾਂਹ ਫੜੀ ਹੋਵੇ ਫਿਰ ਕੋਈ ਵੀ ਕਾਰਜ ਅਧੂਰਾ ਨਹੀਂ ਰਹਿੰਦਾ, ਕੋਈ ਦਿੱਕਤ ਨਹੀਂ ਰਹਿੰਦੀ। ਵੱਡੀਆਂ ਵੱਡੀਆਂ ਮੁਸ਼ਕਲਾਂ ਪਾਰ ਕਰਨ ਵਾਲਾ ਇਹ ਦਾਤਾ ਸਾਡਾ ਆਪ ਕਾਰਜ ਕਰਦਾ ਗਾ। ਇਹ ਸਾਡਾ ਤਾਂ ਸਿਰਫ ਬਹਾਨਾ ਹੁੰਦਾ ਗਾ, ਇਹ ਕਰਨ ਕਰਾਉਣ ਵਾਲਾ ਤਾਂ ਇਹ ਵਾਹਿਗੁਰੂ ਆਪ ਹੀ ਹੁੰਦਾ ਮਹਾਰਾਜ। ਤੇ ਉਹਨੇ ਆਪੇ ਹੀ ਆਪਦਾ ਕਾਰਜ ਸਵਾਰਿਆ ਤੇ ਚੱਲੀ ਜਾਂਦੇ ਆ ਕਾਰਜ। ਤੇ ਹੋਰ ਸੰਗਤਾਂ ਨੂੰ ਬੇਨਤੀ ਆ, ਆਪਾਂ ਜੋ ਵੀ ਕਾਰਜ ਅਧੂਰੇ ਰਹਿੰਦੇ ਆ ਉਹਨਾਂ ਲਈ ਰਲ ਮਿਲ ਕੇ ਜਿਵੇਂ ਪਹਿਲਾਂ ਸਹਿਯੋਗ ਕਰਿਆ ਐਂ ਕਰਕੇ ਆਪਾਂ ਜਿਹੜੇ ਹੋਰ ਰਹਿੰਦੇ ਕਾਰਜ ਆ ਉਹ ਵੀ ਪੂਰੇ ਕਰੀਏ। ਮੈਂ ਗੁਰਦੁਆਰਾ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਸਾਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਤੇ ਨਾਲ ਹੀ ਅੱਜ ਆਪਣੇ ਜਿਹੜਾ ਨਿਸ਼ਾਨ ਸਾਹਿਬ ਲੱਗੇ ਆ ਤੇ ਜੋ ਖੰਡਾ ਸਾਹਿਬ ਲੱਗੇ ਆ, ਉਹ ਸਾਡੇ ਨਾਲ ਅੱਜ ਮਿਸਤਰੀ ਸਾਹਿਬ ਆਏ ਆ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਦੀ ਸਾਰੀ ਟੀਮ ਨੇ ਆਪ ਹੀ ਨਾਲ ਸਾਰਾ ਐਡਜਸਟ ਕੀਤਾ, ਤੁਸੀਂ ਵੀਡੀਓਗ੍ਰਾਫੀ ਦੇ ਵਿੱਚ ਵੀ ਦੇਖਿਆ।
ਠੀਕ ਹੈ ਜੀ।
ਤੇ ਆਪਾਂ ਇਹਨਾਂ ਤੋਂ ਪੁੱਛਦੇ ਆਂ ਵੀ ਸਟੀਲ ਦਾ ਖੰਡਾ ਸਾਹਿਬ ਆ ਜਿਹੜਾ ਤੁਸੀਂ ਬੈਕ ਸਾਈਡ ਦੇਖਦੇ ਹੋ,
ਹਾਂਜੀ ਹਾਂਜੀ,
ਹਾਂਜੀ।
ਅੱਛਾ ਜੀ।
ਵੀ ਉਹ ਕਿੰਨੇ ਕੁਆਂਟਲ ਆ ਉਹਨੂੰ ਸਟੀਲ ਲੱਗਿਆ, ਕਿੱਦਾਂ ਕੀ ਸਿਸਟਮ ਆ, ਕਿੰਨਾ ਚੌੜਾ, ਕਿੰਨੀ ਲੰਬਾਈ, ਉਹ ਤੁਸੀਂ ਇਹਨਾਂ ਤੋਂ ਪਤਾ ਕਰ ਸਕਦੇ ਹੋ।
ਤੇ ਆਪਣਾ ਪਹਿਲਾਂ ਦੱਸਿਓ ਕਿੱਥੋਂ ਆਏ ਜੀ ਆਪਾਂ?
ਉਹ ਹਾਂਜੀ, ਅਸੀਂ ਹਲਵਾਰਾ ਜੀ, ਏਅਰ ਫੋਰਸ ਸਟੇਸ਼ਨ ਹਲਵਾਰਾ।
ਜੀ, ਠੀਕ ਹੈ ਜੀ।
ਅਸੀਂ ਨਿਸ਼ਾਨ ਸਾਹਿਬ ਵੀ ਬਣਾਉਂਦੇ ਆ। ਹਾਂਜੀ, ਇਸ ਨਗਰ 'ਚ ਪਹਿਲਾਂ ਵੀ ਸੇਵਾ ਕਰੀ ਆ ਅਸੀਂ।
ਜੀ,
ਤੇ ਅਸੀਂ ਹੁਣ ਜਿਹੜਾ ਇੱਥੇ ਨਿਸ਼ਾਨ ਸਾਹਿਬ ਲਾਇਆ ਉਹ ਨਵੀਂ ਤਕਨੀਕ ਵਾਲਾ ਵਾ, ਉਹ ਮਕੈਨੀਕਲ ਕਹਿੰਦੇ ਆ, ਮੈਨੂਅਲੀ।
ਠੀਕ ਹੈ ਜੀ।
ਉਹਨੂੰ ਕਦੇ ਵੀ ਨਾ ਉਹਦਾ ਤੇਲ ਘਟੇ, ਨਾ ਕੋਈ ਸੀਲ ਫਟੇ, ਨਾ ਕੋਈ ਪਾਈਪ ਫਟੇ, ਤੇ ਬੰਦਾ ਉੱਤੇ ਚੜ੍ਹਨ ਦੀ ਲੋੜ ਨਹੀਂ ਤੇ ਸਾਰੀ ਸੰਗਤ ਸੇਵਾ ਕਰ ਲੈਂਦੀ ਆ।
ਜੀ, ਠੀਕ ਹੈ ਜੀ।
ਤੇ ਜਿਹੜਾ ਖੰਡਾ ਸਾਹਿਬ ਆ ਉਹਦੀ 8 ਫੁੱਟ ਚੌੜਾਈ ਆ, 9 ਫੁੱਟ ਲੰਬਾਈ ਆ, ਤੇ ਸਟੇਨਲੈਸ ਸਟੀਲ ਦਾ ਬਣਿਆ ਵਾ, ਜਿਹਦੀ 100 ਸਾਲ ਤੱਕ ਲੈਬੋਰਟਰੀ ਹੈ ਜਿਹੜੀ ਉਹਦੀ ਮਨਿਆਦ ਦੱਸਦੀ ਹੈ।
ਜੀ, ਅੱਛਾ ਜੀ।
ਹਾਂਜੀ।
ਜਿਹੜਾ ਆਪਾਂ ਖੰਡਾ ਸਾਹਿਬ ਲਾਇਆ ਜੀ, ਉਹਦਾ weight ਕਿੰਨਾ ਕੁ ਹੋਊਗਾ, ਕਿੰਨਾ ਕੁ ਭਾਰੀ ਆ?
ਉਹਦਾ 3 ਕੁਇੰਟਲ ਵਜਨ ਹੈ ਜੀ, 300 ਕੁਇੰਟਲ, 300 ਕਿਲੋ।
ਅੱਛਾ, 300 ਕਿਲੋ ਵਜਨ ਹੈ।
ਹਾਂਜੀ।
ਤੇ ਜਿਹੜਾ ਇਹਦੀ ਲੰਬਾਈ ਕਿੰਨੀ, ਹਾਈਟ ਕਿੰਨੀ ਹੈ ਜੀ ਆਪਣੇ ਨਿਸ਼ਾਨ ਸਾਹਿਬ ਦੀ?
ਇਹਦੀ 75 ਫੁੱਟ ਲੰਬਾਈ ਹੈ ਜੀ ਨਿਸ਼ਾਨ ਸਾਹਿਬ ਦੀ, ਸਣੇ ਸਮੇਤ ਖੰਡਾ।
ਅੱਛਾ ਜੀ।
ਹਾਂਜੀ ਹਾਂ।
ਓਕੇ। ਤੇ ਬਈ ਤੁਸੀਂ ਤੁਹਾਡੇ ਮਤਲਬ ਦਿਲ ਦੇ ਵਿੱਚ ਕਿਵੇਂ ਆਇਆ ਵੀ ਅਸੀਂ ਖੰਡਾ ਸਾਹਿਬ ਲਵਾਈਏ, ਕਿਉਂਕਿ ਬੜਾ ਸੋਹਣਾ ਲੱਗਦਾ ਹਨਾ?
ਇਹ ਜਿਹੜਾ ਖੰਡਾ ਸਾਹਿਬ ਆ ਨਾ, ਇਹ ਸਾਡੇ ਪਿੰਡ ਦੇ ਇੱਕ ਦਰਸ਼ਨ ਸਿੰਘ ਜੀ ਆ ਕਾਲਸਾਂ ਵਾਲੇ ਪਰਿਵਾਰ ਦੇ ਵਿੱਚ, ਉਹਨਾਂ ਦੇ ਮਨ ਦੀ ਇੱਛਾ ਸੀਗੀ ਵੀ ਜਿਵੇਂ ਸ੍ਰੀ ਅਨੰਦਪੁਰ ਸਾਹਿਬ ਪਰਕਰਮਾ ਦੇ ਵਿੱਚ ਜਦੋਂ ਆਪਾਂ ਐਂਟਰੀ ਕਰਦੇ ਹਾਂ, ਉੱਥੇ ਖੰਡਾ ਸਾਹਿਬ ਲੱਗੇ ਹੋਏ ਆ,
ਹਾਂਜੀ ਹਾਂਜੀ। ਹੂੰ।
ਹੈਲੋ,
ਜੀ ਜੀ।
ਤਾਂ ਉਹਨਾਂ ਨੇ ਆਖਿਆ ਵੀ ਜਿਵੇਂ ਉੱਥੇ ਸੰਗਤ ਨਿਸ਼ਾਨ ਸਾਹਿਬ ਖੰਡਾ ਸਾਹਿਬ ਦੇ ਕੋਲੇ ਫੋਟੋ ਕਰਾਉਂਦੀ ਆ, ਤੇ ਇਸੇ ਤਰ੍ਹਾਂ ਵੀ ਉਹਨਾਂ ਨੂੰ ਚੰਗਾ ਲੱਗਿਆ।
ਹਾਂ।
ਪਹਿਲਾਂ ਉਹਨਾਂ ਨੇ ਵੀ ਇਸੇ ਤਰੀਕੇ ਖੰਡਾ ਸਾਹਿਬ ਅੱਗੇ ਲਵਾਉਣਾ ਸੀਗਾ ਚਰਨ ਕੁੰਡ ਕੋਲੇ। ਫਿਰ ਉਹ ਸਾਰੀ ਸੰਗਤ ਨੇ ਜਦੋਂ ਮਤਾ ਪਾਇਆ, ਉਹ ਥੋੜਾ ਆਊਟ ਲੱਗਦਾ ਸੀ, ਇੱਕ ਪਾਸੇ ਨਿਸ਼ਾਨ ਸਾਹਿਬ ਮਗਰਲੀ ਸਾਈਡ ਰਹਿ ਜਾਂਦਾ ਸੀ, ਖੰਡਾ ਸਾਹਿਬ ਅੱਗੇ ਆ ਜਾਂਦਾ ਸੀ।
ਠੀਕ ਹੈ ਜੀ। ਹਾਂਜੀ। ਅੱਛਾ।
ਫਿਰ ਉਹਨਾਂ ਨਾਲ ਵਿਚਾਰ ਕਰਕੇ ਡਰਾਇੰਗ ਬਣਾ ਕੇ ਤਾਂ ਉਹਨਾਂ ਨੂੰ ਦੱਸਿਆ, ਤਾਂ ਉਹਨਾਂ ਨੇ ਉਵੇਂ ਜਸ ਕਰਤਾ ਤੇ ਉਹਨਾਂ ਨੇ ਇਹਨਾਂ ਨੂੰ ਆਰਡਰ ਦਿੱਤਾ।
ਹੂੰ। ਅੱਛਾ ਜੀ।
ਤੇ ਉਹ ਪਰਿਵਾਰ ਦੀ ਇੱਥੇ ਸਾਡੇ ਪਿੰਡ ਨਗਰ ਧਨੀਰ ਦੇ ਵਿੱਚ ਕਾਲਸਾਂ ਵਾਲੇ ਪਰਿਵਾਰ ਦੀ ਬਹੁਤ ਵੱਡੀ ਸੇਵਾ ਹੈਗੀ, ਹਜੇ ਵੀ ਅੱਗੇ ਚੱਲ ਰਹੀ ਆ ਉਹਨਾਂ ਦੀਆਂ ਸੇਵਾਵਾਂ।
ਠੀਕ।
ਪਰਮਾਤਮਾ ਨੂੰ ਤੰਦਰੁਸਤੀਆਂ ਬਖਸ਼ੇ। ਤੇ ਜੋ ਵੀ ਸਾਡੇ ਪਿੰਡ ਦੀ ਹੈਗੀ ਤਿਲ ਫੁੱਲ ਭੇਟਾ ਜੋ ਵੀ ਵਿਅਕਤੀ ਕਰਦਾ ਹੈਗਾ, ਬੜੇ ਸੱਚੇ ਦਿਲੋਂ ਤੇ ਨਿਮਰਤਾ ਦੇ ਨਾਲ ਇੱਥੇ ਆ ਕੇ ਹਰ ਇੱਕ ਮਤਲਬ ਪਿੰਡ ਦਾ ਜਿਹੜਾ ਪਰਿਵਾਰਕ ਮੈਂਬਰ ਹੈਗਾ, ਉਹ ਆਪਦੇ ਪਰਿਵਾਰਕ ਮੈਂਬਰਾਂ ਨੂੰ ਆ ਕੇ ਬਹਿ ਕੇ ਜਿੰਨੀ ਉਹ ਤੋਂ ਸੇਵਾ ਹੁੰਦੀ ਆ ਉਹ ਕਰ ਰਹੇ ਆ।
ਹਾਂਜੀ ਜੀ। ਠੀਕ ਹੈ ਜੀ।
ਸਾਨੂੰ ਉਮੀਦ ਆ ਕਿ ਜਿਹੜਾ ਸਾਡਾ 7 ਸਾਲ ਦਾ ਪਲਾਨ ਸੀ, ਹੋ ਸਕਦਾ ਵੀ ਉਹ ਅਸੀਂ ਸਾਲ ਡੇਢ ਸਾਲ ਦੇ ਵਿੱਚ ਜਮਾਂ ਪੂਰਾ ਕਰ ਸਕਾਂਗੇ।
ਓਕੇ।
ਤੇ ਬਾਕੀ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜੇ ਕਿਸੇ ਵੀ ਭਰਾ ਨੇ ਇੱਦਾਂ ਖੰਡਾ ਸਾਹਿਬ ਦੀ ਸੇਵਾ ਕਰਾਉਣੀ ਆ ਜਾਂ ਲੈਣੀ ਹੈਗੀ, ਉਹ ਸਾਡੇ ਮਿਸਤਰੀ ਸਾਹਿਬ ਨਾਲ ਮਿਲ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਨਾਂ ਦਾ ਵੀ ਕੰਟੈਕਟ ਨੰਬਰ ਹੈਗਾ, ਤੁਸੀਂ ਇਹਨਾਂ ਤੋਂ ਪੁੱਛ ਕੇ ਲਾ ਸਕਦੇ ਹੋ।
ਕਿੰਨਾ ਮਿਸਤਰੀ ਜੀ, ਆਪਣੇ ਪਹਿਲਾਂ ਦੁਕਾਨ ਦਾ ਨਾਮ ਦੱਸਿਓ।
ਆਪਣਾ Sardar Hakam Singh engineer works, air force station Halwara, main road ਦੇ ਉੱਪਰ ਹੀ ਹੈ ਵਰਕਸ਼ਾਪ ਆਪਣੀ।
ਠੀਕ ਹੈ ਜੀ। ਤੇ ਤੁਹਾਡਾ ਮੋਬਾਈਲ ਨੰਬਰ ਵੀ ਦੱਸਿਓ ਜੀ।
ਹਾਂਜੀ। 9814199932।
ਲਓ ਸੰਗਤ ਜੀ, ਜਿਸ ਵੀ ਨਗਰ ਦੇ ਵਿੱਚ ਤੁਸੀਂ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਉਣੀ ਹੈ ਜਾਂ ਕੋਈ ਖੰਡਾ ਸਾਹਿਬ ਲਗਾਉਣਾ, ਤਾਂ ਤੁਸੀਂ ਮਿਸਤਰੀ ਜੀ ਨਾਲ ਸੰਪਰਕ ਕਰ ਸਕਦੇ ਹੋ। ਦੁਬਾਰਾ ਫਿਰ ਤੋਂ ਮੈਂ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ। ਸਮੁੱਚੀ ਸੰਗਤ ਵਧਾਈ ਦੀ ਪਾਤਰ ਹੈ ਜੀ, ਕਿਉਂਕਿ ਬਹੁਤ ਵਧੀਆ ਇਦਾਂ ਦੇ ਉਦਮ ਹੁੰਦੇ ਆ। ਵੈਸੇ ਤਾਂ ਜੇ ਗੱਲ ਕਰੀਏ ਨਾ, ਸਾਨੂੰ ਜਿਸ ਮਹਾਰਾਜ ਦੀ ਗੁੜਤੀ ਮਿਲੀ ਹੋਈ ਆ, ਉਹਨਾਂ ਤੋਂ ਵੱਡਾ ਤਾਂ ਕੋਈ ਦਾਨੀ ਹੈ ਨਹੀਂ, ਜਿਨ੍ਹਾਂ ਨੇ ਪੂਰਾ ਸਰਬੰਸ ਵਾਰਤਾ। ਸੋ ਫਿਰ ਵੀ ਜਿਨ੍ਹਾਂ ਦੀ ਮਿਹਰ ਸਮੁੱਚੀ ਸੰਗਤ ਤੇ ਹੋਵੇ ਤਾਂ ਫਿਰ ਹਰੇਕ ਕਾਰਜ ਆ ਜਿਹੜਾ ਸੌਖਾ ਹੋ ਜਾਂਦਾ ਨਾ ਜੀ।
ਇਹ ਪ੍ਰਧਾਨ ਜੀ।
ਅੱਛਾ, ਪ੍ਰਧਾਨ ਸਾਹਿਬ ਜੀ ਨੇ ਸਾਡੇ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ
ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਮੈਂ ਪ੍ਰਧਾਨ ਹੋਣ ਤੇ ਸਾਰੀ ਸੰਗਤ ਦਾ, ਦਾਨੀ ਸੱਜਣਾ ਜਿਹਨੇ ਸੇਵਾ ਕੀਤੀ ਆ, ਸਾਰੇ ਨਗਰ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ
ਮੇਥੋਂ ਸੇਵਾ ਕਰਦੇ ਤੋਂ ਕੋਈ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਰਹਿ ਜਾਂਦੀਆਂ ਹੋਈਆਂ ਹੋਣਗੀਆਂ, ਮੈਂ ਵੀ ਅਣਜਾਣ ਬੱਚਾ ਸਮਝ ਕੇ ਸਾਰਿਆਂ ਤੋਂ ਮਾਫੀ ਮੰਗਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।